ਤਲਵੰਡੀ ਸਾਬੋ ਖੜੇ ਹਾਂ ਜੀ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਤਲਵੰਡੀ ਸਾਬੋ ਤੋਂ ਬਠਿੰਡਾ ਨੂੰ ਜਾਂਦੇ ਹਾਂ, ਬਾਈਪਾਸ ਤੋਂ ਜੋ ਰਜਵਾਹਾ ਲੰਘਦਾ, ਉਹਦੇ ਵਿੱਚ ਇੱਕ ਵਾਰ ਫਿਰ ਤੋਂ ਪਾੜ ਪੈਣ ਦੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਇਸੇ ਰਜਵਾਹੇ ਦੇ ਵਿੱਚ ਕੁਝ ਦਿਨ ਪਹਿਲਾਂ ਵੀ ਪਾੜ ਪਿਆ ਸੀ। ਕੀ ਕਾਰਨ ਹੈ, ਕਿਉਂ ਇਸੇ ਰਜਵਾਹੇ ਦੇ ਵਿੱਚ ਬਾਰ-ਬਾਰ ਪਾੜ ਪੈਂਦੇ ਨੇ? ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਈ ਏਕੜ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਪਾਣੀ ਦੇ ਨਾਲ ਭਰ ਚੁੱਕੀ ਹੈ। ਬੁੱਢਾ ਦਲ ਦੇ ਬਾਗਾਂ ਦੇ ਵਿੱਚ ਇਹ ਰਜਵਾਹਾ ਅੱਜ ਇੱਕ ਵਾਰ ਫਿਰ ਤੋਂ ਟੁੱਟਿਆ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਆਓ ਦਿਖਾਉਣੇ ਹਾਂ ਅੱਜ ਦੀ ਰਿਪੋਰਟ ਤਲਵੰਡੀ ਸਾਹਿਬ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਫਿਜ਼ੀ ਬੰਸਲ ਹੈ ਜੀ, ਮੈਂ ਇੱਥੇ ਐਸਡੀਓ ਨਹਿਰ ਤਲਵੰਡੀ ਸਾਬੋ ਦੇ ਤੌਰ ਤੇ ਪੋਸਟਡ ਹਾਂ।
ਕੀ ਗੱਲ ਹੋਈ ਹੈ, ਸੂਆ ਟੁੱਟਿਆ ਹੈਗਾ, ਕੀ ਕਾਰਨ ਬਣਿਆ?
ਇਹ ਜੀ ਇੱਥੇ ਮਤਲਬ ਕਿ ਤੁਸੀਂ ਦੇਖ ਹੀ ਰਹੇ ਹੋਗੇ, ਨਾਲ ਨਾਲ ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਪਟੜਿਆਂ ਦੇ ਵਿੱਚੋਂ ਵੀ ਬਾਹਰ ਆ ਰਹੀਆਂ ਨੇ, ਉਹਨਾਂ ਜੜ੍ਹਾਂ ਰਾਹੀਂ ਹੀ ਕੋਈ ਲੀਕੇਜ ਹੋਈ ਹੈ। ਕੁਛ ਇਹ ਜਿਹੜੀ ਨਾਲ ਰੋਡ ਚੱਲਦੀ ਹੈ, ਇਹਦੇ ਤੇ ਬਹੁਤ ਜ਼ਿਆਦਾ ਹੈਵੀ ਟ੍ਰੈਫਿਕ ਚੱਲਦਾ, ਜਿਹਦੇ ਕਰਕੇ ਵਾਈਬ੍ਰੇਸ਼ਨਸ ਵੀ ਪੈਦਾ ਹੁੰਦੀਆਂ ਹਰ ਟਾਈਮ, ਤੇ ਉਹਨਾਂ ਜੜ੍ਹਾਂ ਰਾਹੀਂ ਹੀ ਕਿਤੇ ਲੀਕੇਜ ਹੋਈ ਹੈ। ਜਦੋਂ ਇਹ ਸਵੇਰ ਟੁੱਟਿਆ ਤਾਂ ਬੈੱਡ ਵਿੱਚੋਂ ਹੀ ਪਹਿਲਾਂ ਘੁਰਲੂ ਪਿਆ ਹੈਗਾ।
ਅੱਛਾ ਜੀ।
ਤਾਂ ਉਦੋਂ ਬਾਅਦ ਹੀ ਇਹ ਮਿਲ ਕੇ ਬ੍ਰੀਚ ਹੋਇਆ ਜੀ।
ਕੁਝ ਦਿਨ ਪਹਿਲਾਂ ਵੀ ਇਹੀ ਸਾਈਡ ਥੋੜੀ ਜਿਹੀ ਅੱਗੇ ਜਾ ਕੇ ਟੁੱਟਿਆ ਸੀਗਾ, ਪਰ ਲੋਕਾਂ ਦਾ ਕਹਿਣਾ ਵੀ ਸਾਂਭ ਸੰਭਾਲ ਆ ਜਾਂ ਜਿਹੜੇ ਮੰਨ ਲਓ ਪਟੜੀ ਦੇ ਨਾਲ ਮਿੱਟੀ ਵਗੈਰਾ ਨਹੀਂ ਲੱਗੀ, ਕੀ ਕਹਿ ਸਕਦੇ
ਨਹੀਂ, ਪਟੜੀ ਦੇ ਨਾਲ ਤਾਂ ਮਿੱਟੀ ਹੈ ਜੀ, ਤੁਹਾਡੇ ਸਾਹਮਣੇ ਦੇਖੋ, ਜਿੰਨਾ ਆਪਣਾ ਇਹ 492 ਫੁੱਟ, 4 ਫੁੱਟ 11 ਇੰਚ ਬੈਂਕ ਚਾਹੀਦਾ ਆਪਾਂ ਨੂੰ, ਪੂਰਾ ਹੈ ਜੀ। ਬਟ ਜਿਵੇਂ ਆ ਜੰਗਲ ਵਗੈਰਾ ਹੈਗੀ ਹੈ, ਵੀਡ ਗਰੋਥ ਹੈਗੀ ਹੈ, ਉਹਦੇ ਕਰਕੇ ਹੁਣ ਅਸੀਂ ਇਹ ਤੋਂ ਬਾਅਦ ਨਰੇਗਾ ਰਾਹੀਂ ਸਫਾਈ ਕਰਵਾਉਣੇ ਹੁੰਦੇ ਹੈਗੇ। ਇਹ ਤੋਂ ਬਾਅਦ ਅਸੀਂ ਨਰੇਗਾ ਰਾਹੀਂ ਸਫਾਈ ਕਰਵਾਵਾਂਗੇ ਜੀ।
ਕੀ ਪਾਣੀ ਹੁਣ ਬੰਦ ਕਰਵਾ ਦਿੱਤਾ ਜੀ?
ਪਾਣੀ ਹੈੱਡ ਤੋਂ ਬੰਦ ਹੋ ਗਿਆ ਜੀ, ਬਟ ਇੱਥੇ ਜਿਹੜੀ ਇਹ ਲੰਬਾਈ ਹੈਗੀ ਹੈ ਚੈਨਲ ਦੀ, ਉਹਦਾ ਜਿਹੜਾ 2 ਤੋਂ 3 ਘੰਟੇ ਦਾ ਪਾਣੀ ਦਾ ਟਾਈਮ ਲੱਗੇਗਾ। ਬਟ ਅਸੀਂ ਫੇਰ ਵੀ ਇਦੋਂ ਪਿੱਛੇ ਸਾਡੇ ਕੋਲ ਇੱਕ ਪੁਆਇੰਟ ਹੈਗਾ, ਉੱਥੇ ਅਸੀਂ ਮਸ਼ੀਨ ਭੇਜਤੀ ਹੈਗੀ, ਉੱਥੋਂ ਅਸੀਂ ਪਾਣੀ ਡਿਵਰਟ ਦੂਸਰੇ ਪਾਸੇ ਕਰ ਰਹੇ ਹਾਂ ਤਾਂ ਕਿ ਇੱਥੇ ਨੁਕਸਾਨ ਘੱਟ ਤੋਂ ਘੱਟ ਹੋਵੇ।
ਕਿੰਨੇ ਕੁ ਵਜੇ ਪਤਾ ਲੱਗ ਗਿਆ ਫਿਰ ਤੁਹਾਨੂੰ?
ਮੈਨੂੰ ਇਹ ਸਵੇਰੇ 8:15 ਪਤਾ ਲੱਗਿਆ ਸੀਗਾ ਜੀ। ਉਦੋਂ ਬਾਅਦ ਇਮੀਡੀਏਟਲੀ ਮੈਂ ਹੈੱਡ ਤੋਂ ਪਾਣੀ ਘਟਾਉਣਾ ਸ਼ੁਰੂ ਕੀਤਾ ਹੈਗਾ, ਕਿਉਂਕਿ ਅਸੀਂ ਪਾਣੀ ਜਿਹੜਾ ਥੋੜ੍ਹਾ ਜਿਹਾ ਗ੍ਰੈਜੂਅਲੀ ਘਟਾਉਣੇ ਹੁੰਦੇ ਹੈਗੇ, ਇੱਕੋ ਦਮ ਨਹੀਂ ਘਟਾਉਂਦੇ ਹੁੰਦੇ, ਵੀ ਪਿੱਛੇ ਵੱਡੀ ਪੇਰੈਂਟ ਚੈਨਲ ਨੂੰ ਦਿੱਕਤ ਆ ਜਾਂਦੀ ਹੈ। ਤਾਂ 10 ਵਜੇ ਤੱਕ ਮੈਂ ਇਹਨੂੰ ਬਿਲਕੁਲ ਨਿਲ ਕਰਤਾ ਸੀ 1.5 ਘੰਟੇ ਦੇ ਵਿੱਚ ਵਿੱਚ ਹੈੱਡ ਤੋਂ।
ਅਧਿਕਾਰੀਆਂ ਨੂੰ ਕਿਸੇ ਨੂੰ ਵੀ ਕੋਈ ਪਤਾ ਨਹੀਂ ਲੱਗਾ ਜੀ, ਇਹ ਹਜੇ ਕਿਸੇ ਨੂੰ ਕੁਛ ਵੀ ਨਹੀਂ ਗੱਲ ਦਾ ਪਤਾ ਲੱਗਾ, ਇਹ ਖਬਰ ਪਹੁੰਚੀ ਨਹੀਂ ਹਜੇ। ਪਾਣੀ ਵੀ ਨਹੀਂ ਹਜੇ ਤੱਕ ਬੰਦ ਕਰਵਾਇਆ ਕਿਸੇ ਨੇ ਜੀ, ਹਜੇ ਪਾਣੀ ਹਜੇ ਉਵੇਂ ਹੀ ਚੱਲ ਰਿਹਾ ਹੈ ਜੀ।
ਇਹ ਹੈ ਕਿੱਥੇ ਕੁ ਹੈ ਇਹ?